ਸਾਡੇ ਕੱਲ੍ਹ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਸਰਦਾਰ ਅ, ਨਾਨਕ ਸਿੰਘ ਆਈਪੀਐਸ ਐਸਐਸਪੀ ਪਟਿਆਲਾ ਅਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਸਰਕਲ ਰਾਜਪੁਰਾ ਦੀਆਂ ਹਦਾਇਤਾਂ ਮੁਤਾਬਕ ਅਸੀਂ ਗਸ਼ਤਾਂ ਅਤੇ ਨਾਕੇ ਲਾਏ ਹੋਏ ਸੀ। ਸਾਨੂੰ ਅੰਡਰਬ੍ਰਿਜ ਨਾਕੇ ਤੇ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਸੰਦੀਪ ਨਾਂ ਦਾ ਵਿਅਕਤੀ ਜਿਹੜਾ ਚੋਰੀ ਦਾ ਮੋਟਰਸਾਈਕਲ ਲੈ ਕੇ ਆ ਰਿਹਾ ਸੀਗਾ। ਉਹ ਚੋਰੀ ਦੇ ਮੋਟਰਸਾਈਕਲ ਨੂੰ ਅਸੀਂ ਰੋਕਿਆ, ਜਿਹਨੇ ਮੰਨਿਆ ਵੀ ਇਹ ਮੋਟਰਸਾਈਕਲ ਇਹਨੇ ਬਨਵਾੜੀ ਤੋਂ ਚੋਰੀ ਕੀਤਾ ਹੈ। ਤੇ ਸਾਡੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ, ਇਹ ਤੋਂ ਹੋਰ ਵੀ ਬਰਾਮਦਗੀ ਹੋਣ ਦੀ ਉਮੀਦ ਹੈ। ਤੇ ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਵਾਂਗੇ। ਰਿਮਾਂਡ ਦੇ ਦੌਰਾਨ ਸਾਨੂੰ ਹੋਰ ਵੀ ਕਾਫੀ ਰਿਕਵਰੀ ਹੋਣ ਦੀ ਉਮੀਦ ਹੈਗੀ ਹੈ।
ਸਰ, ਕੋਈ ਇਹਦੇ ਹੋਰ ਵੀ ਵਾਰਦਾਤਾਂ ਹੈ ਕੋਈ ਇਹਦੇ ਕੋਲ?
ਹਾਂ, ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਰਿਮਾਂਡ ਲਵਾਂਗੇ, ਰਿਮਾਂਡ ਦੇ ਮੁਤਾਬਕ ਦੇਖਾਂਗੇ ਹੋਰ ਵੀ ਕੁਛ ਇਹਦੇ ਕੋਲੋਂ ਮਿਲਿਆ ਗਾ। ਇੱਕ ਮੋਟਰਸਾਈਕਲ ਇਹ ਤੋਂ ਮਿਲਿਆ ਜਿਹੜਾ ਮੰਨਦਾ, ਇਹ ਹੋਰ ਵੀ ਕਈ ਜਗ੍ਹਾ ਮਤਲਬ ਕੈਮਰੇ ਵਗੈਰਾ ਜਿਹੜਿਆਂ 'ਤੇ ਫੋਟੋ ਆਇਆ ਉਹ ਅਸੀਂ ਖੰਗਾਲਾਂਗੇ, ਉਸ ਤੋਂ ਬਾਅਦ ਦੇਖਾਂਗੇ ਕਿੱਥੇ ਕਿੱਥੇ ਇਹਨੇ ਵਾਰਦਾਤਾਂ ਕੀਤੀਆਂ।
ਸਰ, ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਸਰ?
ਸ਼ਹਿਰ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ ਅਸੀਂ ਵੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਜਿਹੜਾ ਵੀ ਤੁਹਾਡੇ ਏਰੀਏ ਦੇ ਵਿੱਚ ਕੋਈ ਨਸ਼ਾ ਕਰਦਾ ਜਾਂ ਵੇਚਦਾ, ਉਹ ਸਾਨੂੰ ਇਨਫੋਰਮੇਸ਼ਨ ਦਿਓ। ਤੁਹਾਡੀ ਇਨਫੋਰਮੇਸ਼ਨ ਜਿਹੜੀ ਦਿੱਤੀ ਹੋਈ ਬਿਲਕੁਲ ਗੁਪਤ ਰੱਖੀ ਜਾਊਗੀ। ਜਿਹੜਾ ਕਿਸੇ ਦਾ ਬੱਚਾ ਕੋਈ ਨਸ਼ੇ ਕਰਦਾ, ਜਿਹੜਾ ਭੈੜੀ ਸੰਗਤ ਦੇ ਵਿੱਚ ਪਿਆ ਹੋਇਆ, ਉਹ ਸਾਡੇ ਕੋਲ ਲੈ ਕੇ ਆਉਣ, ਅਸੀਂ ਬਿਲਕੁਲ ਫਰੀ ਉਹਦਾ ਇਲਾਜ ਕਰਾਵਾਂਗੇ ਅਤੇ ਕੋਈ ਉਹਦਾ ਪੈਸਾ ਨਹੀਂ ਲੱਗੂਗਾ, ਕੋਈ ਉਹਦੀ ਇਨਕੁਆਇਰੀ, ਕੋਈ ਕੁਝ ਉਹਨੂੰ ਕੋਈ ਕੁਝ ਨਹੀਂ ਕਹੂਗਾ।
ਸਰ ਜੀ, ਜਿਹੜੇ ਕੋਈ ਸ਼ੱਕੀ ਵਿਅਕਤੀ ਘੁੰਮਦੇ ਹੈਗੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ?
ਨਹੀਂ, ਸ਼ੱਕੀ ਵਿਅਕਤੀ ਇੰਨੇ ਤਾਂ ਕੋਈ ਨਹੀਂ ਘੁੰਮ ਰਹੇ ਜੀ, ਆਪਾਂ ਕਿਸੇ ਨੂੰ ਸ਼ੱਕੀ ਨਹੀਂ ਕਹਿ ਸਕਦੇ। ਜਿੰਨੇ ਕੋਈ ਹਰ ਇੱਕ ਨੂੰ ਆਪਾਂ ਰੋਕ ਕੇ ਚੈੱਕ ਕਰਦੇ ਹਾਂ, ਉਹਦੇ ਮੋਟਰਸਾਈਕਲ ਦੇ ਕਾਗਜ਼ ਵਗੈਰਾ ਚੈੱਕ ਕਰਦੇ ਹਾਂ, ਇਹੋ ਜਿਹਾ ਕੋਈ ਸ਼ੱਕੀ ਵਗੈਰਾ ਜਾਂ ਨਹੀਂ ਘੁੰਮ ਰਿਹਾ।
ਜਿਹੜਾ ਇਹ ਕਹਿਣਾ ਜੇ ਕੋਈ।